ਹਾਂਜੀ ਜੀ ਸਰ, ਸ਼ੁਭ ਨੇਮ ਜੀ ਆਪਣਾ?
ਮੇਰਾ ਨਾਮ ਸ਼ੁਭਮ ਸਿੰਗਲਾ ਹੈ ਜੀ।
ਅੱਛਾ ਸਿੰਗਲਾ ਸਾਹਿਬ, ਅੱਜ ਮੁਬਾਰਕਾਂ ਮਿਲ ਰਹੀਆਂ, ਕਿਹੜੇ ਖੁਸ਼ੀ ਨੂੰ ਲੈ ਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੇਰਾ ਰਾਜਸਥਾਨ ਜੁਡੀਸ਼ੀਅਲ ਸਰਵਿਸਿਜ਼ ਦਾ ਐਗਜ਼ਾਮ ਕਲੀਅਰ ਹੋਇਆ ਜੀ, ਉਸ ਕਰਕੇ।
ਤੋ ਸਰ, ਕਿਸ ਤਰ੍ਹਾਂ ਇਹਦੀ ਸ਼ੁਰੂਆਤ ਕੀਤੀ ਸੀ ਤੁਸੀਂ, ਕਿੰਨੀ ਦੇਰ ਪਹਿਲਾਂ ਤੋਂ ਸਟੱਡੀ ਦੇ ਵਿੱਚ?
ਜੀ, ਇਸ ਪੇਪਰ ਲਈ ਮੈਂ ਪਿਛਲੇ 3 ਸਾਲ ਤੋਂ ਤਿਆਰੀ ਕਰ ਰਿਹਾ ਸੀ ਜੀ। ਉਰਵੀ ਜੇ ਬਰਾੜ SLI academy Chandigarh ਚਲਾਉਂਦੇ ਆ, ਉਹਨਾਂ ਕੋਲੋਂ ਜੀ।
ਤੋ ਸਰ, ਜਿਸ ਤਰ੍ਹਾਂ ਪਹਿਲਾਂ ਤੁਸੀਂ ਕਿਹੜੇ ਐਡਵੋਕੇਟ ਤੋਂ ਬਣੇ, ਉਦੋਂ ਕਿਸ ਤਰ੍ਹਾਂ ਬਣੇ ਤੇ ਕਿੰਨੀ ਦੇਰ ਹੋ ਗਈ?
ਜੀ, ਮੈਨੂੰ ਪਿਛਲੇ ਸਾਲ ਹੀ ਮੈਂ ਬਾਰ ਆਪਣੀ ਲਾਅ ਪੂਰੀ ਕੀਤੀ ਹੈ ਤੇ ਇਸੀ ਸਾਲ ਮੈਂ ਬਾਰ ਕੌਂਸਲ ਵਿੱਚ ਰਜਿਸਟ੍ਰੇਸ਼ਨ ਕਰਵਾਈ।
ਤੋ ਕਿਸ ਤਰ੍ਹਾਂ ਦੇਖਦੇ ਹੋ, ਜਿੱਦਾਂ ਅੱਜ ਸੰਵਿਧਾਨ ਦੇ ਅਕੋਰਡਿੰਗ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਕਾਨੂੰਨ ਦਾ ਨਹੀਂ ਪਤਾ ਹੈਗਾ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਤਾਂ ਕਿ ਇਹ ਜਿਹੜੇ ਇਹ ਕਾਨੂੰਨ ਨੂੰ ਜ਼ਰੂਰ ਉਹਦੀ ਪਾਲਣਾ ਕੀਤੀ ਜਾਵੇ?
ਜੀ, ਮੈਨੂੰ ਲੱਗਦਾ ਕਿ ਭਾਰਤ ਦੇ ਹਰ ਇੱਕ ਨਾਗਰਿਕ ਨੂੰ ਆਪਣੇ ਦੇਸ਼ ਦੇ ਸੰਵਿਧਾਨ ਬਾਰੇ ਬੁਨਿਆਦੀ ਚੀਜ਼ਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ, ਤਾਂ ਜੋ ਕਿ ਉਹ ਆਪਣੇ ਅਧਿਕਾਰਾਂ ਬਾਰੇ ਰੱਖ ਰਖਾਵ ਕਰ ਸਕਣ।
ਡਾਕਟਰ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਤਿਆਰ ਕੀਤਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੀ ਬਦੌਲਤ ਹੀ ਅੱਜ ਸਭ ਕੁਝ ਹਾਸਲ ਹੋ ਰਿਹਾ।
ਜੀ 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 ਜੋ ਵੀ ਬਾਬਾ ਸਾਹਿਬ ਅੰਬੇਡਕਰ ਨੇ ਆਪਣੇ ਸੰਵਿਧਾਨ ਨੂੰ ਲਿਖਣ ਵਿੱਚ ਬਹੁਤ ਅਹਿਮ ਯੋਗਦਾਨ ਨਿਭਾਇਆ, ਉਸੇ ਦੇ ਫਲਸਰੂਪ ਅੱਜ ਅਸੀਂ ਆਪਣੇ ਜੋ ਵੀ ਘੱਟ ਗਿਣਤੀ ਲੋਕ ਹੈ, ਉਹ ਆਪਣੇ ਅਧਿਕਾਰਾਂ ਨੂੰ ਅੱਗੇ ਰੱਖ ਪਾ ਰਹੇ ਹੈ।
ਤੋ ਅੱਜ ਕਿੰਨੇ ਕਿੰਨੇ ਦਿਨ ਹੋ ਗਏ ਸਰ ਹੁਣ ਤੁਹਾਨੂੰ ਜਿਹੜੀ ਨਵੀਂ ਅਚੀਵਮੈਂਟ ਹੋਈ ਹੈ ਜਿਹਦੇ ਵਿੱਚ ਅੱਜ?
ਸਰ, ਮੇਰਾ ਕੱਲ੍ਹ ਹੀ ਰਿਜ਼ਲਟ ਆਇਆ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਸਰ ਰਿਜ਼ਲਟ ਆਇਆ?
ਰਾਜਸਥਾਨ ਜੁਡੀਸ਼ੀਅਲ ਸਰਵਿਸ।
ਕੀ ਮੈਸੇਜ ਆ, ਜਿਸ ਤਰ੍ਹਾਂ ਤੁਸੀਂ ਇਸ ਮਿਹਨਤ ਕਰਕੇ ਇਸ ਲੈਵਲ ਤੇ ਪਹੁੰਚੇ ਹੋ, ਹੋਰ ਵੀ ਲੋਕ ਅੱਜ ਦੇ ਲੜਕੇ ਲੜਕੀਆਂ ਦੇ ਪੇਰੈਂਟਸ ਦੇ ਸੁਪਨੇ ਹੁੰਦੇ ਆ ਵੀ ਸਾਡੇ ਬੱਚੇ ਵੱਡੀ ਅਚੀਵਮੈਂਟ ਕਰਨ।
ਜੀ, ਮੇਰਾ ਸਭ ਨੂੰ ਇਹੀ ਮੈਸੇਜ ਹੈ ਕਿ ਆਪਾਂ ਨੂੰ ਇੱਕ ਡਿਸਿਪਲਿਨ ਨਾਲ ਰੋਜ਼ ਦੀ ਰੋਜ਼ ਆਪਣਾ ਕੰਮ ਕਰਦੇ ਜਾਓ, ਤਾਂ ਆਪਾਂ ਇੱਕ ਦਿਨ ਸਭ ਕੁਝ ਹਾਸਿਲ ਕਰ ਸਕਦੇ।
ਸੁਪਨਾ ਕੀ ਤੁਹਾਡਾ, ਬਣਨਾ ਕੀ ਸੀ ਅੱਗੇ?
ਅਬ ਮੇਰਾ ਸੁਪਨਾ ਕਿ ਮੈਂ ਆਪਣੇ ਸਮਾਜ ਦੀ ਸੇਵਾ ਕਰ ਸਕਾਂ।
ਜੀ ਮੈਮ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜੇ ਪੇਰੈਂਟਸ ਦੇ ਸੁਪਨੇ ਹੁੰਦੇ ਬੱਚਿਆਂ ਦੇ ਲਈ, ਅੱਜ ਬੱਚੇ ਨੇ ਪੂਰੇ ਕੀਤੇ, ਖੁਸ਼ੀ ਆ ਪਰਿਵਾਰ ਦੇ ਵਿੱਚ?
ਸਰ, ਸਾਡੀ ਫੈਮਿਲੀ ਦੇ ਵਿੱਚ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਤਾਂ ਖੁਦ ਇਹੀ ਦੁਆ ਕਰਦੀ ਹਾਂ ਕਿ ਜਿਸ ਤਰ੍ਹਾਂ ਇਹਨੇ ਆਪਣਾ ਮੁਕਾਮ ਹਾਸਲ ਕੀਤਾ ਹੈ, ਇਸ ਤਰ੍ਹਾਂ ਸਾਰੇ ਬੱਚਿਆਂ ਨੂੰ ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਆਪਣੇ ਮੁਕਾਮ 'ਤੇ ਪਹੁੰਚਿਆ, ਕਿ ਸਾਰੇ ਬੱਚੇ ਇਸੇ ਤਰ੍ਹਾਂ ਬੁਲੰਦੀਆਂ 'ਤੇ ਪਹੁੰਚਣ।
ਉਹ ਬੱਚੇ ਨੇ ਕਿਹੜੀ ਜਗ੍ਹਾ ਤੋਂ ਸਟੱਡੀ ਸ਼ੁਰੂ ਕੀਤੀ ਸੀਗੀ, ਜੇ ਗੱਲ ਕਰੀਏ?
ਇਹਨੇ ਆਪਣੀ ਸਟੱਡੀ ਪਾਤੜਾਂ ਮਦਰ ਇੰਡੀਆ ਸਕੂਲ ਤੋਂ ਸ਼ੁਰੂ ਕੀਤੀ ਸੀ ਔਰ ਇਸਨੇ NLU ਦਾ ਪੇਪਰ ਵੀ ਕਲੀਅਰ ਕੀਤਾ ਸੀ।
ਕਈ ਵਾਰੀ ਬੱਚੇ ਜਿਹੜੇ ਪੇਰੈਂਟਸ ਤੋਂ ਦੂਰ ਹੁੰਦੇ ਆ ਤੇ ਕਾਫੀ ਪੇਰੈਂਟਸ ਜਿਹੜੇ ਆ ਬੱਚੇ ਨੂੰ ਯਾਦ ਕਰਦੇ ਆ, ਤੇ ਬੱਚੇ ਅੱਜ ਮੁਕਾਮ ਤੇ ਪਹੁੰਚੇ ਆ ਮਿਹਨਤ ਕਰਕੇ।
ਸਰ, ਇਹ ਤਾਂ ਸਾਡੇ ਤੋਂ ਦੂਰ ਗਿਆ ਹੀ ਨਹੀਂ। ਰਿਹਾ ਹੀ ਸਾਡੇ ਨਾਲ ਹੈ ਇਹ।
ਅੱਛਾ, ਨਾਲ ਹੈ ਜੀ।
ਹਾਂਜੀ ਹਾਂ, ਇਹਨੇ NLU ਦਾ ਕੀਤਾ ਪੇਪਰ ਕਲੀਅਰ, ਬਟ ਇਹਨੇ ਨਹੀਂ ਉੱਥੇ ਐਡਮਿਸ਼ਨ ਲਿੱਤੀ, ਪਰ ਇਹਨੇ ਜੋ ਵੀ ਸਟੱਡੀ ਕੀਤੀ ਹੈ ਸਰ, ਇਹਨੇ ਸਾਰੇ ਘਰੇ ਰਹਿ ਕੇ ਕੀਤੀ ਹੈ।
ਹੁਣ ਕਿਹੜੀ ਪੋਸਟ ਮਿਲੀ ਇਹਨਾਂ ਨੂੰ ਇਸ ਟਾਈਮ ਜਿਹੜੀ ਆ?
ਸਰ, ਹੁਣ ਜੁਡੀਸ਼ੀਅਲ ਦੇ ਵਿੱਚ ਜੀ।
ਕਿਹੜੀ ਜਗ੍ਹਾ ਤੋਂ?
ਸਰ, ਰਾਜਸਥਾਨ ਤੋਂ।
ਕਿੰਨੀ ਦੇਰ ਹੋ ਗਈ ਜੀ?
ਸਰ, ਇਹਨੂੰ ਕੱਲ੍ਹ ਹੀ ਮਿਲੀ ਹੈ ਜੀ।
ਅੱਛਾ, ਕੀ ਮੈਸੇਜ ਆ ਪਰਿਵਾਰਾਂ ਨੂੰ, ਬੱਚਿਆਂ ਨੂੰ, ਫੈਮਲੀਆਂ ਨੂੰ?
ਸਰ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਭ ਨੂੰ ਇਹੀ ਖੁਸ਼ੀ ਹੈ ਕਿ ਬੱਚੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਅੱਜ।
ਲੱਗਦਾ ਨਹੀਂ ਕਿ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਨੇ
ਸਰ, ਹਾਂਜੀ ਹਾਂ, ਇਹ ਚੀਜ਼ ਇਸ ਤੇ ਹੈ, ਜਿਸ ਤਰ੍ਹਾਂ ਇਹਨੇ ਆਪਣੇ ਬਾਬੇ ਦਾ ਅੱਜ ਨਾਮ ਬਹੁਤ ਰੋਸ਼ਨ ਕੀਤਾ ਜੀ।
ਹਾਂਜੀ।
ਮੇਰਾ ਨਾਮ ਰਾਜ ਸਿੰਗਲਾ ਜੀ।
ਸਰ, ਅੱਜ ਬੜਾ ਖੁਸ਼ੀ ਦਾ ਸੁਭਾਗਿਆ ਭਰਿਆ ਸਮਾਂ ਪ੍ਰਾਪਤ ਹੋਇਆ, ਤਾਂ ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਸਾਨੂੰ ਖੁਸ਼ੀ ਹੋ ਰਹੀ ਹੈ, ਸਾਡੇ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ। ਇੱਕ ਸਾਡਾ ਬੇਟਾ ਜਿਹੜਾ ਸੀਗਾ ਸਾਡੇ ਪਰਿਵਾਰ ਦਾ, ਜਿਹਨੇ ਨਾਮ ਰੋਸ਼ਨ ਕੀਤਾ ਹੈ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਆਪਣੇ ਸਾਥੀਆਂ ਦਾ ਨਾਮ ਰੋਸ਼ਨ ਕੀਤਾ ਹੈ। ਸਾਡੇ ਬੇਟੇ ਨੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਸੰਵਿਧਾਨ 'ਤੇ ਪੂਰਾ ਵਿਸ਼ਵਾਸ ਸੀਗਾ ਉਹਨੂੰ। ਘਰ ਮਤਲਬ ਇੰਨੀ ਜ਼ਿਆਦਾ ਇਹਨੇ ਸਟੱਡੀ ਕੀਤੀ। ਇਹਨੂੰ ਜੇ ਅਸੀਂ ਕਹਿੰਦੇ ਸੀ ਬੇਟਾ ਵੀ ਇਹ ਵੀ ਤੇਰੇ ਹਾਲੇ ਘੱਟ ਹੈ, ਤੂੰ ਘਰ ਔਨਲਾਈਨ ਲੈ ਰਿਹਾ ਇਹ, ਪਰ ਇਹ ਕਹਿੰਦਾ ਸੀ ਨਹੀਂ ਨਹੀਂ, ਸਟੱਡੀ ਦਾ ਮੁੱਲ ਪਏਗਾ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਬਣਾਇਆ ਹੈ, ਉਸ ਦੇ ਮੁਲਕਰ ਮੈਨੂੰ ਜਿਹੜੀ ਹੈਗੀ ਹੈ, ਜਿੰਨੀ ਮੈਂ ਅਚੀਵਮੈਂਟ ਕਰੂੰਗਾ ਉਹਦੀ ਤਰੱਕੀ ਮਿਲੂਗੀ ਤੇ ਮਿਲਣੀ ਵੀ ਚਾਹੀਦੀ ਹੈ, ਤੇ ਮਿਲੀ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਸਾਰੇ ਬੱਚਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਲਿਖਿਆ ਹੈ, ਉਹਦੇ 'ਚ ਬਹੁਤ ਕੁਛ ਹੈ, ਸਿੱਖਣ ਦੀ ਲੋੜ ਹੈ, ਉਹਨੂੰ ਪੜ੍ਹਨ ਦੀ ਲੋੜ ਹੈ, ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਜਾਤ, ਧਰਮ ਤੇ ਹੋਰ ਜਿਹੜੇ ਫਿਰਕੇ ਪ੍ਰਸਤੀ ਹੈ, ਉਹਨਾਂ ਤੋਂ ਦੂਰ ਹਟ ਕੇ ਬਹੁਤ ਵਧੀਆ, ਬਹੁਤ ਵਧੀਆ ਲਿਖਿਆ ਹੈ। ਉਹਦੇ 'ਤੇ ਸਾਨੂੰ ਪਹਿਰਾ ਦੇਣ ਦੀ ਲੋੜ ਹੈ, ਨਾ ਕਿ ਇਹ ਜਿਹੜੀਆਂ ਕੁਛ ਸੰਸਥਾਵਾਂ ਜਾਂ ਹੋਰ ਕੋਈ ਤਾਕਤਾਂ ਨੇ, ਉਹਨਾਂ ਦੇ ਪਿੱਛੇ ਲੱਗ ਕੇ ਆਪਾਂ ਨੂੰ ਐਸਾ ਕੁਛ ਹੋਣਾ ਚਾਹੀਦਾ ਹੈ। ਪਰ ਵੀ ਮਤਲਬ ਜਿਵੇਂ ਐਜੂਕੇਸ਼ਨ ਦੀ ਗੱਲ ਕਰੀਏ, ਬਾਬਾ ਸਾਹਿਬ ਨੇ ਬਹੁਤ ਵਧੀਆ ਸੰਵਿਧਾਨ ਬਣਾਇਆ ਸੀਗਾ। ਸਾਡੇ ਸਕੂਲਾਂ ਦੇ ਵਿੱਚ ਬੇਸ਼ੱਕ ਕਿੱਥੇ ਵੀ ਰਹਿ ਕੇ ਬੰਦਾ, ਬੱਚਾ ਮਿਹਨਤ ਕਰ ਸਕਦਾ ਹੈ, ਉਹਦੀ ਅਚੀਵਮੈਂਟ ਮਿਲੇਗੀ। ਪਰ ਕਈ ਥਾਵਾਂ 'ਤੇ ਸਾਨੂੰ ਜਿਹੜਾ ਹੈਗਾ ਪਰੋਖੇ ਵੀ ਕੀਤਾ ਜਾਂਦਾ ਹੈ। ਉਹ ਸੰਵਿਧਾਨ ਦੇ ਅਸੀਂ ਹੱਕ ਜਿਹੜੇ ਹੈ ਬਾਬਾ ਸਾਹਿਬ ਨੇ ਸਾਡੇ ਲਈ ਬਣਾਏ ਹੈ, ਉਹ ਇਸ ਰਾਹੀਂ ਅਸੀਂ ਲੜ ਕੇ ਪੜ੍ਹ ਕੇ, ਸੁਣ ਕੇ, ਸਮਝ ਕੇ, ਸਮਝਾ ਕੇ ਉਹਨੂੰ ਅਚੀਵਮੈਂਟ ਉਸ 'ਤੇ ਲੈ ਸਕਦੇ ਹੈ। ਬਾਬਾ ਸਾਹਿਬ ਨੇ ਬਹੁਤ ਸੋਹਣਾ ਸੰਵਿਧਾਨ ਬਣਾਇਆ ਸੀਗਾ। ਸਾਡੀ ਫੈਮਿਲੀ, ਸਾਡੇ ਜੁਆਇੰਟ ਬੱਚੇ, ਭਾਈ ਭਤੀਜੇ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸਾਡੇ ਪਿੱਛੇ ਪਿਛੋਕੜ ਸਾਰਾ ਪਰਿਵਾਰ ਬਾਈ ਬਹੁਤ ਖੁਸ਼ੀ ਮਨਾ ਰਿਹਾ। ਸਾਡੇ ਬਾਪੂ ਜੀ ਪਿੰਡ ਦੇ ਸਰਪੰਚ ਰਹੇ, ਸਾਡਾ ਪਿੰਡ ਹਮਚੜੀ ਹੈ ਪਟਿਆਲੇ ਡਿਸਟ੍ਰਿਕਟ ਦੇ ਵਿੱਚ, ਪਾਤੜਾਂ ਦੇ ਵਿੱਚ ਕੌਂਸਲਰ ਰਹੇ, ਚੇਅਰਮੈਨ ਸਾਹਿਬ ਰਹੇ ਅਤੇ ਬਹੁਤ ਵਧੀਆ ਸਾਰਿਆਂ ਦਾ ਸਹਿਯੋਗ, ਬਹੁਤ ਵਧਾਈਆਂ ਦੇ ਰਹੇ ਲੋਕ, ਸੱਜਣ ਸਹਿਯੋਗੀ ਸਾਰੇ ਬਹੁਤ ਖੁਸ਼ੀ ਮਨਾ ਰਹੇ, ਰਿਸ਼ਤੇਦਾਰ, ਭੈਣ ਭਾਈ। ਅੱਜ ਸਾਡੇ ਲਈ, ਸਾਡੇ ਸਮਾਜ ਲਈ ਬਹੁਤ ਸੁਭਾਗਾ ਦਿਨ ਹੈ ਜੀ।
ਲੰਡਨ ਦੇ ਵਿੱਚ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਗਏ ਸੀ ਤਾਂ ਅੰਗਰੇਜ਼ਾਂ ਨੇ ਕਿਹਾ ਸੀਗਾ ਉੱਥੇ ਉਹਨਾਂ ਨੂੰ ਕਿ ਵੀ ਸ਼ਡਿਊਲ ਕਾਸਟਾਂ ਦੇ ਵਿੱਚੋਂ ਵਕਾਲਤ ਕਰਨ ਦੇ ਲਈ ਕਿਤਨੇ ਲੋਕ ਆਏ ਆ, ਤਾਂ ਬਾਬਾ ਸਾਹਿਬ ਇਕੱਲੇ ਖੜੇ ਹੋਏ ਸੀ। ਉਹਨਾਂ ਨੇ ਕਿਹਾ ਸੀ ਵੀ ਮੈਂ ਇਕੱਲਾ ਹੀ ਬਹੁਤ ਹੂੰ। ਕਿਆ ਕਹਿਣਾ ਚਾਹੁੰਦੇ ਉਹਨਾਂ ਦੇ ਬਾਰੇ?
ਬਾਬਾ ਸਾਹਿਬ, ਜਿਹੜੀ ਤੁਸੀਂ ਭਾਜੀ ਗੱਲ ਕੀਤੀ ਹੈ, ਬਾਬਾ ਸਾਹਿਬ ਇੱਕ ਸਪਸ਼ਟ ਸੰਸਥਾ ਤੇ ਕਿਤਾਬ ਸੀਗੇ, ਜਿਨ੍ਹਾਂ ਨੇ ਇਕੱਲੇ ਇੱਕ ਜਾਤੀ 'ਤੇ ਨਹੀਂ, ਇੱਕ ਫਿਰਕੇ ਲਈ ਨਹੀਂ, ਪੂਰੇ ਸਮਾਜਿਕ, ਪੂਰੀ ਸ੍ਰਿਸ਼ਟੀ ਲਈ ਕੰਮ ਕੀਤਾ। ਜਾਤ, ਧਰਮ ਸਾਰਿਆਂ ਨੂੰ ਛੱਡ ਕੇ ਉਹਨਾਂ ਨੇ ਇੱਕ ਬਹੁਤ ਸੋਹਣਾ ਸਮਾਜ ਸਿਰਜਣ ਦੀ ਜਿਹੜੀ ਕਿਤਾਬ ਸੰਵਿਧਾਨ ਸਾਡਾ ਬਣਾਇਆ ਸੀਗਾ, ਉਹ ਬਣਾਇਆ ਸੀਗਾ, ਲਿਖਿਆ ਸੀਗਾ। ਅੱਜ ਜਿਹੜਾ ਜੇ ਲੋੜ ਹੈ ਸਾਨੂੰ ਉਸ 'ਤੇ ਪਹਿਰਾ ਦੇਣ ਦੀ ਲੋੜ ਹੈ। ਇਕੱਲੇ ਇਕੱਲੇ ਬੱਚੇ ਨੂੰ ਬਾਬਾ ਸਾਹਿਬ ਦੇ ਸੰਵਿਧਾਨ 'ਤੇ ਲਿਖੇ 'ਤੇ ਪਹਿਰਾ ਦੇਣ ਦੀ ਲੋੜ ਹੈ, ਉਹਨੂੰ ਪੜ੍ਹਨ ਦੀ ਲੋੜ ਹੈ, ਉਸ 'ਤੇ ਸੋਚਣ ਦੀ ਲੋੜ ਹੈ, ਉਸ 'ਤੇ ਅਮਲ ਕਰਨ ਦੀ ਲੋੜ ਹੈ। ਜਿਹੜੇ ਬਾਬਾ ਸਾਹਿਬ ਮਤਲਬ ਇੱਕ ਇੰਨੇ ਪੜ੍ਹੇ ਲਿਖੇ ਸੀਗੇ ਵੀ ਉਹਦੀ ਕੋਈ ਆਪਾਂ ਵਿਆਖਿਆ ਨਹੀਂ ਕਰ ਸਕਦੇ।
ਤੋ ਸਰ, ਬਾਬਾ ਸਾਹਿਬ ਨੇ ਸਕਾਲਰਸ਼ਿਪ ਵੀ ਲੈ ਕੇ ਦਿੱਤੀ ਆ ਸ਼ਡਿਊਲ ਕਾਸਟ ਬੱਚਿਆਂ ਦੇ ਲਈ, ਜਿਹੜੀ ਸੰਵਿਧਾਨ ਦੇ ਵਿੱਚ ਦਿੱਤੀ ਮੰਗ ਕਿ ਬਹੁਤ ਸਾਰੇ ਬੱਚੇ ਹੁੰਦੇ ਆ ਪੜ੍ਹ ਨਹੀਂ ਸਕਦੇ, ਸੁਪਨੇ ਵੱਡੇ ਹੁੰਦੇ ਉਹਨਾਂ ਦੇ, ਇਹ ਵੀ ਪੂਰੇ ਕੀਤੇ ਬਾਬਾ ਸਾਹਿਬ ਨੇ।
ਬਾਬਾ ਸਾਹਿਬ ਨੇ ਬਹੁਤ ਬਹੁਤ ਜਿਹੜੇ ਸਕਾਲਰਸ਼ਿਪਾਂ ਦੀ ਗੱਲ ਕਰੀਏ, ਇਹ ਸਾਰੇ ਹੱਕ ਜਿਹੜੇ ਬਾਬਾ ਸਾਹਿਬ ਨੇ ਦਵਾਏ। ਕਿਸੇ ਡਿਸੇਬਿਲਟੀ ਦੀ ਗੱਲ ਕਰੀਏ, ਇਹ ਬਾਬਾ ਸਾਹਿਬ ਨੇ ਦਵਾਏ। ਕਿਸੇ ਔਰਤਾਂ ਨੂੰ ਹੱਕ ਦਵਾਏ ਤਾਂ ਬਾਬਾ ਸਾਹਿਬ ਨੇ ਦਵਾਏ। ਜਿਹੜੇ ਸਾਡੀਆਂ ਹੁਣ ਮੈਂ ਕਹਿ ਨਹੀਂ ਸਕਦਾ ਵੀ ਕੁਛ ਲੋਕ ਜਿਹੜੇ ਇਸ 'ਚ ਅੜ ਗਏ, ਫਸ ਗਏ, ਉਹ ਸਾਨੂੰ ਜਿਹੜਾ ਥੋੜ੍ਹਾ ਪਿੱਛੇ ਲੈ ਗਏ ਸਮਾਜ ਨੂੰ। ਪਰ ਜਿਹੜਾ ਉਹ ਸੰਵਿਧਾਨ ਜੇ ਪੂਰੀ ਤਰ੍ਹਾਂ ਅਸੀਂ ਸਾਰੇ ਇਕਜੁੱਟ ਹੋ ਕੇ ਉਸ ਨੂੰ ਲਾਗੂ ਕਰੀਏ, ਆਪਾਂ ਇੱਕ ਬਹੁਤ ਸੋਹਣਾ ਵਧੀਆ ਸਮਾਜ ਸਿਰਜ ਸਕਦੇ ਹਾਂ।
ਰਮਾ ਬਾਈ ਜੀ ਨੇ ਬਾਬਾ ਸਾਹਿਬ ਨੂੰ ਕਾਲ ਕੀਤੀ ਸੀਗੀ ਕਿ ਅੱਜ ਬੇਟੇ ਦਾ ਦੇਹਾਂਤ ਹੋ ਗਿਆ, ਪਰ ਬਾਬਾ ਸਾਹਿਬ ਕਹਿੰਦੇ ਮੈਂ ਕਰੋੜਾਂ ਬੱਚਿਆਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਜਾਊਂਗਾ ਉੱਥੇ। ਕਿਵੇਂ ਦੇਖਦੇ ਹੋ?
ਲੋੜ ਸੀਗੇ ਬਸ ਸਾਰਿਆਂ ਬੱਚੇ ਸਮਝ, ਉਹਨਾਂ ਲਈ ਇੱਕ ਨਹੀਂ, ਸਾਰੇ ਬੱਚੇ ਬਰਾਬਰ ਸੀ। ਉਹਨਾਂ ਨੇ ਆਪਣਾ ਆਪ ਛੱਡ ਕੇ ਸਾਰਿਆਂ ਦੇ ਪਹਿਰਾ ਦਿੱਤਾ, ਉਹਨੂੰ ਪਰੋਖ ਨਹੀਂ ਕੀਤਾ ਜਾ ਸਕਦਾ।
ਪਰਿਵਾਰ ਵੀ ਆਪਣਾ ਵਾਰਤਾ ਉਹਨਾਂ ਨੇ।
ਵਾਰਤਾ।
ਬਾਬਾ ਸਾਹਿਬ ਉਹਦੇ ਬਾਅਦ।
ਤੋ ਅੱਜ ਉਹਦੀ ਬਦੌਲਤ ਆਪਣਾ ਬੱਚਾ ਬੜੀ ਵੱਡੀ ਅਚੀਵਮੈਂਟ ਤੇ।
ਬਿਲਕੁਲ ਸਰ, ਮੈਂ ਤਾਂ ਇਹੀ ਕਹਿੰਦਾ ਵੀ ਮੈਂ ਵਾਰੀ ਵਾਰੀ ਮੈਂ ਕਈ ਗੱਲਾਂ ਬੇਟੇ ਨੇ ਸਾਨੂੰ ਵੀ ਸੰਵਿਧਾਨ ਬਾਰੇ ਇੰਨੀਆਂ ਪੜ੍ਹਾਈਆਂ ਤੇ ਸਿਖਾਈਆਂ ਨਾ, ਮੈਂ ਜ਼ਿਕਰ ਵੀ ਮਤਲਬ ਮੇਰੇ ਤੋਂ ਜ਼ਿਕਰ ਵੀ ਨਹੀਂ ਹੋ ਰਿਹਾ।
ਲੱਗਦਾ ਨਹੀਂ ਕਿ ਅੱਜ ਜ਼ਰੂਰਤ ਆ ਸਮਾਜ ਦੇ ਵਿੱਚ ਕਿ ਹਰ ਇੱਕ ਬੱਚਾ ਜਿਹੜਾ ਵਾ ਸੰਵਿਧਾਨ ਦੀ ਜਾਣਕਾਰੀ ਜ਼ਰੂਰ ਲਵੇ, ਤਾਂ ਕਿ ਜਿੱਦਾਂ ਦੀ ਇਹਨਾਂ ਦੀ ਸੋਚ ਸੀਗੀ, ਉਹਦੇ ਤੇ ਚੱਲ ਕੇ ਅੱਜ ਮੁਕਾਮ ਹਾਸਲ ਹੋਇਆ।
ਜ਼ਰੂਰ, ਜ਼ਰੂਰ, ਜ਼ਰੂਰਤ ਹੈ। ਜ਼ਰੂਰ ਜ਼ਰੂਰ। ਬਿਲਕੁਲ, ਜਿਹੜਾ ਸਾਡਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀਗਾ, ਉਹਦੇ 'ਤੇ ਚੱਲਣ ਦੀ ਲੋੜ ਹੈ। ਜੇ ਉਹਦੇ 'ਤੇ ਚੱਲਾਂਗੇ ਤਾਂ ਹੀ ਹੱਕ ਮਿਲਣਗੇ। ਅੱਜ ਮੈਂ ਸਮਝ ਰਿਹਾ ਵੀ ਬਾਬਾ ਸਾਹਿਬ ਦੇ ਉਸ ਸੰਵਿਧਾਨ ਕਰਕੇ ਹੀ ਸਾਡੇ ਬੱਚੇ ਨੂੰ ਐਡੀ ਵੱਡੀ ਅਚੀਵਮੈਂਟ ਮਿਲੀ ਹੈ।
ਕੀ ਮੈਸੇਜ ਆ ਲਾਸਟ ਵਿੱਚ ਇਸ ਖੁਸ਼ੀ ਦੇ ਮੌਕੇ ਤੇ, ਤਾਂ ਕਿ ਇਸ ਤੋਂ ਬਾਅਦ ਹੋਰ ਵੀ ਬੱਚੇ ਇਸ ਲੈਵਲ ਤੇ ਪਹੁੰਚੇ?
ਹੋਰ ਵੀ ਬੱਚਿਆਂ ਨੂੰ ਬਿਲਕੁਲ, ਸਾਰੇ ਬੱਚੇ ਪੜ੍ਹਨ ਲਿਖਣ, ਵਧੀਆ ਮੁਕਾਮ 'ਤੇ ਪਹੁੰਚਣ, ਵਧੀਆ ਨੌਕਰੀਆਂ ਮਿਲਣ, ਹਰੇਕ ਬੱਚੇ ਦਾ ਕਿਸੇ ਦਾ ਕੋਈ ਹੱਕ ਨਾ ਮਰੇ, ਬਾਬਾ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਹੋਣ। ਮੈਂ ਸਾਰੇ ਸਮਾਜ 'ਚ ਮੈਸੇਜ ਦੇਣਾ ਚਾਹਾਂਗਾ, ਬਾਬਾ ਸਾਹਿਬ ਦੇ ਲਿਖੇ ਸੰਵਿਧਾਨ 'ਤੇ ਪਹਿਰਾ ਦਈਏ, ਅਪਣਾਈਏ, ਸੋਚੀਏ, ਸਮਝੀਏ।
ਜੀ, ਓਕੇ।